ਜਿਹੜੀ ਤੁਸੀਂ ਆਪਣੀ ਕਿਤਾਬ ਹੈ, ਇਸ ਵਾਰ ਸੂਝ ਜਠੇਰੇ ਤੋਂ ਕਰਨੀ ਹੈ, ਕਿਉਂਕਿ ਮੈਂ ਸੰਤਾਂ ਮਹਾਂਪੁਰਸ਼ਾਂ ਤੋਂ ਰਿਲੀਜ਼ ਕਰਾਉਂਦਾ ਹੁੰਦਾ, ਤੇ ਇਹ ਵੀ ਸਾਡੇ ਸੰਤ ਮਹਾਂਪੁਰਸ਼ ਨੇ, ਸਾਡੇ ਵੱਡੇ ਵਡੇਰੇ ਨੇ। ਤਾਂ ਅੱਜ ਮੈਂ ਆਪਣੀ ਕਿਤਾਬ ਤੁਹਾਡੀ ਸਾਰੀ ਸੰਗਤ ਦੇ ਵਿੱਚ ਰਿਲੀਜ਼ ਕਰ ਰਿਹਾ ਜੀ। ਇਹ ਸਾਰੀ ਆਨਲਾਈਨ ਕਿਤਾਬ ਹੈ। ਇਸ ਆਨਲਾਈਨ ਕਿਤਾਬ ਦਾ ਅਗਰ ਇੰਟਰਨੈਟ ਤੇ ਰੇਟ ਦੇਖੀਏ, 390 ਰੁਪਏ ਹੈ, ਪਰ ਮੈਂ ਇਸ ਕਿਤਾਬ ਨੂੰ ਟੋਟਲੀ ਫ੍ਰੀ ਕਰਦਾ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਰਹਿੰਦਾ, ਮੈਂ ਵਿਚਾਰਾਂ ਦੇ ਮੁੱਲ ਨਹੀਂ ਲੈਂਦਾ। ਸੋ ਫ੍ਰੀ ਕਿਤਾਬ ਹੈ ਜੀ ਇਹ, ਆਨਲਾਈਨ ਤੁਸੀਂ ਦੇਖ ਸਕਦੇ ਹੋ ਇਹਨੂੰ। ਸੱਚੇ ਸੁੱਚੇ ਹਰਫ ਅੱਜ ਰਿਲੀਜ਼ ਕਰ ਰਹੇ ਹਾਂ ਜੀ ਸਾਡੇ ਪ੍ਰਬੰਧਕ ਕਮੇਟੀ ਸਾਡੇ ਸੰਗਤਾਂ ਦੇ ਵਿੱਚ। ਕਿਰਪਾ ਕਰਕੇ ਸਾਰੇ ਜਣੇ ਆ ਜਾਓ, ਸਾਰੇ ਮੇਰਾ ਵੀਰ ਜਿਹੜੇ ਸਾਥੀ ਮੇਰੇ ਆ ਸਕਦੇ ਆ ਜਾਓ। ਤੇ ਰਾਮ ਸਰੂਪ ਭਾਜੀ, ਰਾਮ ਸਰੂਪ ਜੀ, ਜਲਦੀ ਆਓ ਜਰਾ, ਕਿਰਪਾ ਕਰਿਓ ਜਰਾ। ਦੇਖੋ, ਮੈਂ ਦੋ ਫੋਟੋ ਕਰਾਉਣੀ ਆ, ਇੱਕ ਮੇਰੀ ਮਾਤਾ ਆਈ ਆ, ਤਾਈ ਆਈ ਆ, ਆਸ਼ਾ ਦੀਦੀ ਆਏ ਆ ਤੇ ਮੇਰੇ ਪਰਿਵਾਰ ਬਾਕੀ ਭਾਬੀਆਂ ਭਤੀਜੀਆਂ ਅਗਰ ਆਈਆਂ ਤਾਂ ਉਹ ਵੀ ਕਿਰਪਾ ਕਰਕੇ ਆ ਜਾਓ, ਕਿਉਂਕਿ ਮੇਰਾ ਧਿਆਨ ਕਿਤੇ ਨਹੀਂ ਜਾ ਰਿਹਾ, ਸਿਰਫ ਦਰਬਾਰ ਤੇ ਧਿਆਨ ਆ। ਖਿਮਾ ਦਾ ਜਾਚਕ ਆ। ਰਾਮ ਸਰੂਪ ਜੀ, ਹੁਣ ਤੁਸੀਂ ਦੋ ਸ਼ਬਦ ਤੁਸੀਂ ਬੋਲਣੇ ਆ, ਮੈਂ ਤਾਂ ਬੋਲ ਹਟਿਆ। ਆ ਜਾਓ, ਆ ਜਾਓ, ਆ ਜਾਓ।
ਬੋਲ ਸੱਚੇ ਦਰਬਾਰ ਕੀ ਜੈ, ਗੁਰੂ ਮਹਾਰਾਜ ਕੀ ਜੈ। ਸਰ, ਸਭ ਸੰਗਤਾਂ ਨੂੰ ਇਹ ਪਤਾ ਹੀ ਆ ਕਿ ਅੱਜ ਜਿਹੜਾ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਕਰਾਇਆ ਜਾ ਰਿਹਾ ਹੈ, ਇਹ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਸੋ ਇਸ ਵੀਰ ਦਾ ਸ਼੍ਰੀਮਾਨ ਸ਼੍ਰੀ ਮਹਿੰਦਰ ਰਾਮ ਫਿਲੌਰ ਸਾਹਿਬ ਸੂਦ ਜੀ, ਉਹਨਾਂ ਵੱਲੋਂ ਇੱਕ ਸੱਚੇ ਸੁੱਚੇ ਹਰਫ ਦਾ ਜੋ ਕਿ ਕਾਵਿ ਸੰਗ੍ਰਹਿ ਆ, ਉਹ ਅੱਜ ਰਿਲੀਜ਼ ਹੋ ਰਿਹਾ ਹੈ। ਸੋ ਸਭ ਸੰਗਤਾਂ ਨੂੰ ਇਹੀ ਬੇਨਤੀ ਆ ਕਿ ਇਹਨਾਂ ਨੂੰ ਆਸ਼ੀਰਵਾਦ ਦਿਓ ਕਿ ਇਹਨਾਂ ਦਾ ਜੋ ਵੀ ਮਕਸਦ ਹੋਇਆ ਇਹਦੇ ਵਿੱਚ ਉਹ ਪੂਰਾ ਹੋਵੇ। ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਪਰ ਇੱਕ ਮੈਂ ਬਾਬਾ ਜੀ ਅੱਗੇ ਹੋਰ ਵੀ ਬੇਨਤੀ ਕਰੂੰਗਾ, ਚਾਹੇ ਗੁੱਸਾ ਕਰ ਲਵੇ, ਇਹਦੇ ਸਹਿਯੋਗ ਜ਼ਰੂਰ ਬਣਾ ਦੇਵੇ ਬਾਬਾ। ਸਹਿਯੋਗ ਬਹੁਤ ਢਿੱਲੇ ਆ। ਕਿ ਮੈਂ ਇਹੀ ਬੇਨਤੀ ਕਰੂੰਗਾ ਬਾਬਾ ਜੀ ਅੱਗੇ ਵੀ ਅੱਗੇ ਅਗਲੇ ਸਾਲ ਨੂੰ, ਚੱਲ ਸਾਲ ਰੱਖ ਲੈਂਦੇ ਆ, ਵੈਸੇ ਤਾਂ ਦੀਵਾਲੀ ਆ, ਅਗਲੇ ਸਾਲ ਨੂੰ ਇਹ ਇਕੱਲਾ ਨਾ ਆਵੇ, ਦੋ ਵਾਰ। ਬੋਲੋ ਸੱਚੇ ਦਰਬਾਰ ਕੀ ਜੈ, ਗੁਰੂ ਮਹਾਰਾਜ ਕੀ ਜੈ। ਸੋ ਸਭ ਕਮੇਟੀ ਦਾ, ਸਾਰਿਆਂ ਵੀਰਾਂ ਦਾ, ਜੋ ਵੀ ਇਹਨਾਂ ਦੇ ਪਰਿਵਾਰ ਚੋਂ ਆਏ ਹੋ ਆ, ਮਾਤਾ ਜੀ ਜਾਂ ਤਾਈ ਜੀ ਜਾਂ ਭਰਜਾਈ ਜੀ, ਉਹ ਜਲਦੀ ਤੋਂ ਜਲਦੀ ਸਟੇਜ ਤੇ ਆ ਜਾਣ, ਕਿਉਂਕਿ ਇਹ ਸੱਚੇ ਸੁੱਚੇ ਹਰਫ ਦਾ ਮਤਲਬ ਆ ਵੀ ਸੱਚੇ ਹੀ ਸੁੱਚੇ। ਪਰ ਹੁਣ ਇਹ ਦੇਖ ਲਿਓ ਤੁਸੀਂ, ਸੱਚਾ ਤੇ ਕਿੰਨਾ ਕੁ ਸੁੱਚਾ ਆ।
ਦੇਖੋ, ਇਹ ਤਾਂ ਸ਼ੁਗਲਾ ਚੱਲਦਾ ਰਹਿੰਦਾ ਸਾਡਾ। ਜੇ ਸ਼ੁਗਲਾ ਨਾ ਕਰਾਂਗੇ ਤਾਂ ਇੱਥੇ ਅਸੀਂ ਆਪਣਾ ਟਾਈਮ ਪਾਸ ਨਹੀਂ ਕਰ ਸਕਦੇ। ਤੇ ਕਿਉਂਕਿ ਇਹ ਬਹੁਤ ਹੀ ਇਨਸਾਨ ਏਦਾਂ ਨਹੀਂ ਹੈਗੀ, ਮਿਹਨਤਕਸ਼ ਵਾ। ਦੇਖੋ, ਇਹ ਪਰਸੋਂ ਰੋਜ਼ ਤੋਂ ਇੱਥੇ ਬੈਠਾ ਵਿਚਾਰਾ। ਜੇ ਹੁੰਦੇ ਨਿਆਣੇ ਤਾਂ ਮੈਂ ਮਗਰ ਨੂੰ ਹਾਕਾਂ ਮਾਰਨੀਆਂ ਸੀਗੀਆਂ ਵੀ ਆ ਜਾ ਪਾਪਾ ਘਰ ਨੂੰ। ਸੋ ਇਸ ਕਰਕੇ ਜੇ ਗਾਂਹ ਨੂੰ ਦੋ ਹੀ ਜੀਅ ਆ ਜਾਣਗੇ, ਵਧੀਆ ਗੱਲ ਹੈ। ਸਭ ਸੰਗਤਾਂ।
ਇਹ ਰਿਸ਼ਤੇ 'ਚ ਮੇਰੇ ਮਾਮਾ ਜੀ ਲੱਗਦੇ ਆ, ਪਰ ਇਹਨਾਂ ਨੂੰ ਪਹਿਲੇ ਗੱਲ ਦੱਸਤੀ, ਜੇ ਤਾਂ ਮਾਮੇ ਵਾਲਾ ਰਿਸ਼ਤਾ ਰੱਖਣਾ, ਫੇਰ ਨਹੀਂ ਇੱਥੇ ਨਿਭਦੀ ਦਰਬਾਰ ਤੇ। ਦਰਬਾਰ ਤੇ ਯਾਰੀ ਚੱਲੂਗੀ, ਸੇਵਾਦਾਰੀ ਚੱਲੂਗੀ, ਕੋਈ ਮਾਮਾ ਨਹੀਂ, ਕੋਈ ਭਾਣਜਾ ਨਹੀਂ। ਇੱਥੇ ਅਸੀਂ ਇੱਕ ਦੂਜੇ ਨਾਲ ਬਿਲਕੁਲ ਹਿੱਕ ਨਾਲ ਹਿੱਕ ਤਾਣ ਕੇ, ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰੀਦੀ ਆ। ਤੇ ਮੇਰੇ ਮਾਤਾ ਜੀ, ਮੇਰੇ ਭਾਬੀ ਹੁਣੀ ਆਏ ਹੋਏ ਨੇ, ਆ ਜਾਓ। ਕਮੇਟੀ ਮੈਂਬਰ ਕਿਰਪਾ ਕਰਕੇ ਹੁਣ ਮੰਮੀ ਹੁਣਾਂ ਨੂੰ ਆ ਲੈਣ ਦਿਓ, ਕਿਰਪਾ ਕਰਕੇ ਆ ਜਾਓ, ਆ ਜਾਓ ਭਾਬੀ। ਕਿ ਦੇਖੋ, ਪਰਿਵਾਰ ਦੇ ਨਾਲ ਹੀ ਹੁੰਦਾ। ਇਹ ਜਿਹੜੀ ਮੇਰੀ ਕਿਤਾਬ ਹੈ, ਮੈਂ ਜਿਹੜੀਆਂ ਚਾਰੇ ਕਿਤਾਬਾਂ ਕੀਤੀਆਂ, ਮੈਂ ਆਪਣੇ ਫਾਦਰ ਸਾਹਿਬ ਨੂੰ ਡੈਡੀਕੇਟ ਕੀਤੀਆਂ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਕਹਿੰਦੇ ਜਦ ਮੈਂ ਇਸ ਦੁਨੀਆ ਤੋਂ ਜਾਵਾਂ, ਮੇਰਾ ਨਾਮ ਤੇਰੇ ਨਾਂ ਨਾਲ ਆਵੇ। ਮੈਂ ਬੜਾ ਕਹਿ ਲਓ ਕਿ ਇਹਨੂੰ ਭਾਗਾਂ ਵਾਲਾ ਕਹਿ ਸਕਦਾ ਕਿ ਮਾੜਾ ਟਾਈਮ ਕਹਿ ਰਿਹਾ। ਜਦੋਂ ਮੇਰੇ ਡੈਡੀ ਪੂਰੇ ਹੋਏ ਤਾਂ ਅਖਬਾਰਾਂ 'ਚ ਇਹੀ ਖਬਰਾਂ ਛਪੀਆਂ ਕਿ ਸ਼ਾਇਰ ਮਹਿੰਦਰ ਸੂਦ ਵਿਰਕ ਨੂੰ ਸਦਮਾ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ। ਸੋ ਪਤਾ ਨਹੀਂ ਉਹਨਾਂ ਕਿੱਦਾਂ ਸੁਪਨਾ ਸੀਗਾ। ਉਹਨਾਂ ਤੋਂ ਬਾਅਦ ਹੀ ਮੈਂ 2 ਸਾਲਾਂ ਵਿੱਚ ਚਾਰ ਕਿਤਾਬਾਂ ਰਿਲੀਜ਼ ਕੀਤੀਆਂ। ਇਹ ਮੇਰਾ ਪਰਿਵਾਰ ਹੈ, ਮੇਰੀ ਮਾਤਾ।
ਬਹੁਤ ਹੀ ਧੰਨਵਾਦ ਮਹਿੰਦਰ ਲਾਲ ਸੂਦ ਜੀ ਦਾ। ਮੈਂ ਇਹਨਾਂ ਦੀਆਂ ਰਚਨਾਵਾਂ ਆਮ ਤੌਰ ਤੇ ਰੋਜ਼ਾਨਾ ਹੀ ਫੇਸਬੁੱਕ ਅਤੇ WhatsApp ਤੇ ਪੜ੍ਹਦਾ ਹੀ ਰਹਿੰਦਾ ਹਾਂ। ਹਰ ਵੇਲੇ ਸਮੇਂ ਦੇ ਮੁਖਾਤਬ, ਜਿਸ ਤਰ੍ਹਾਂ ਦਾ ਸਮਾਂ ਹੁੰਦਾ ਹੈ, ਗੁਰਾਂ ਪੀਰਾਂ ਦਾ ਜਨਮ ਉਤਸਵ ਹੁੰਦਾ ਹੈ, ਉਹਦੇ ਮੁਤਾਬਕ ਰੋਜ਼ਾਨਾ ਹੀ ਇਹਨਾਂ ਦੀ ਕਾਵਿ ਰਚਨਾ ਆਉਂਦੀ ਰਹਿੰਦੀ ਹੈ। ਮੈਂ ਕਈ ਵਾਰੀ ਅਖਬਾਰਾਂ ਦੇ ਵਿੱਚ ਪੜ੍ਹਿਆ ਕਿ ਇਹਨਾਂ ਨੇ ਬਹੁਤ ਬਹੁਤ ਵੱਡੀਆਂ ਜਿਹੜੀਆਂ ਕਾਵਿ ਗੋਸ਼ਟੀਆਂ ਹਨ, ਉਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਬਹੁਤ ਵੱਡੇ ਇਹਨਾਂ ਨੇ ਪੁਰਸਕਾਰ ਜਿੱਤੇ। ਮੈਨੂੰ ਮਾਣ ਆ ਕਿ ਸਾਡੇ ਇਸ ਸੂਦ ਗੋਤ ਜਠੇਰਿਆਂ ਦੇ ਇਹ ਸਕੱਤਰ ਨੇ, ਇਹਨਾਂ ਸਕੱਤਰ ਬਣਾਇਆ ਹੋਇਆ ਸੀ ਤੇ ਬਹੁਤ ਵਧੀਆ ਇਹ ਸੇਵਾ ਕਰ ਰਹੇ ਆ। ਇਹੋ ਜਿਹੇ ਜਿਹੜੇ ਬੇਟੇ ਆਪਣੇ ਮਾਪਿਆਂ ਦੇ ਘਰ ਨਾਮ ਰੋਸ਼ਨ ਕਰਦੇ ਆ। ਤੇ ਮੈਂ ਇਹਨਾਂ ਨੂੰ, ਇਹਦੀ ਮਾਤਾ ਜੀ ਇੱਥੇ ਆਏ ਨੇ ਤੇ ਇਹਨਾਂ ਦੀ ਭਰਜਾਈ ਜੀ ਇੱਥੇ ਆਏ ਨੇ, ਤਾਏ ਜੀ ਆਏ ਨੇ, ਮੈਂ ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਨਾ ਕਿ ਤੁਸੀਂ ਇਹੋ ਜਿਹੇ ਬੇਟੇ ਨੂੰ ਜਨਮ ਦਿੱਤਾ ਤੇ ਅਸੀਂ ਬਹੁਤ ਹੀ ਧੰਨਵਾਦ ਇਹਨਾਂ ਸਾਰਿਆਂ ਦਾ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿਹੜੀ ਇਹਨਾਂ ਦੀ ਰਚਨਾ ਅੱਜ ਅਸੀਂ ਇੱਥੇ ਆਨਲਾਈਨ ਕੀਤੀ ਆ, ਤਾਂ ਵਾਹਿਗੁਰੂ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਧੰਨਵਾਦ ਮਹਿੰਦਰ ਸੂਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਬਹੁਤ ਧੰਨਵਾਦ। ਬੜਾ ਭਾਗਾਂ ਵਾਲਾ ਹੁੰਦਾ ਹੈ ਪਰਿਵਾਰ ਜਿਹਨੂੰ ਇਕੱਠਿਆਂ ਨੂੰ ਸਤਿਕਾਰ ਮਿਲਦਾ। ਮੈਂ ਸਵੇਰੇ ਸਵੇਰੇ ਹਮੇਸ਼ਾ ਆਪਸੀ ਸਾਂਝ ਦੀ ਗੱਲ ਕਰਦਾ ਆ ਰਿਹਾ, ਕਿਉਂਕਿ ਆਪਸੀ ਸਾਂਝ ਬਹੁਤ ਜ਼ਰੂਰੀ, ਕਿਉਂਕਿ ਆਪਸੀ ਸਾਂਝ ਦੇ ਨਾਲ ਹੀ ਪਿਆਰ ਵੱਧਦਾ ਹੈ। ਇਹ ਜੋ ਮੇਰੀਆਂ ਚਾਰੇ ਕਿਤਾਬਾਂ ਫਾਦਰ ਸਾਹਿਬ ਨੂੰ ਡੈਡੀਕੇਟ ਕੀਤੀਆਂ ਗਈਆਂ, ਪਹਿਲਾਂ ਮੇਰਾ ਮਨ ਭਰ ਗਿਆ ਸੀਗਾ, ਕਿਉਂਕਿ ਮੈਂ ਰੋਂਦਾ ਨਹੀਂ, ਪਰ ਜਦੋਂ ਇਹ ਸਮਾਂ ਹੁੰਦਾ ਹੈ, ਕਿਤੇ ਨਾ ਕਿਤੇ ਯਾਦ ਆਉਂਦਾ ਹੈ, 28 ਅਪ੍ਰੈਲ ਯਾਦ ਆਉਂਦੀ ਹੈ। ਤਾਂ ਉਹਨਾਂ ਦਾ ਰੀਝ ਸੀ ਕਿ ਥਾਂ ਦੀ ਰਜਿਸਟਰੀ ਕਰਾ ਕੇ, ਹਸਪਤਾਲ 'ਚ ਐਡਮਿਟ ਸੀਗੇ ਸਾਡੇ ਪ੍ਰਧਾਨ ਜੀ ਤੇ ਭਾਗਰਾਮ ਜੀ, ਰਜਿਸਟਰੀ ਹਸਪੀਟਲ ਲੈ ਕੇ ਗਏ ਕਰਾ ਕੇ ਕਿ ਲੋ ਜੀ, ਖੇਤ ਦੀ ਰਜਿਸਟਰੀ ਹੋ ਗਈ। ਡਾਕਟਰ ਨੇ ਜਵਾਬ ਦਿੱਤਾ ਸੀ, ਬਾਪੂ ਸਾਡਾ ਬੈੱਡ ਤੋਂ ਉੱਠ ਕੇ ਖੜ੍ਹ ਗਿਆ, ਭੰਗੜਾ ਪਾਵੇ। ਇਹਨਾਂ ਨੂੰ ਡੱਬੇ ਦੇ ਕੇ ਤੋਰਿਆ, ਲੰਗਰ ਛਕਾ ਕੇ ਤੋਰਿਆ। ਸੋ ਧੰਨਵਾਦ ਜੀ ਸਾਰੇ ਪਰਿਵਾਰ ਦਾ, ਸਮੁੱਚੇ ਸਮੂਹ ਪ੍ਰਬੰਧਕ ਕਮੇਟੀ ਦਾ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਸੂਦ ਪਰਿਵਾਰ ਦੇ ਜਠੇਰਿਆਂ ਤੇ ਮੇਲੇ ਤੇ ਸ਼ਾਮਲ ਮੇਰੇ ਸੂਦ ਪਰਿਵਾਰ ਦੇ ਸਮੂਹ ਨੌਜਵਾਨ ਬੱਚੇ, ਬੱਚੀਆਂ, ਬਜ਼ੁਰਗ ਤੇ ਮਾਤਾਵਾਂ, ਅੱਜ ਦੇ ਇਸ ਸ਼ੁਭ ਅਵਸਰ ਤੇ ਆਪ ਸਭ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮਹਿੰਦਰ ਜੀ ਵਿਰਕ ਸੂਦ ਸਾਹਿਬ, ਜਿਹੜੇ ਕਿ ਲਿਖਾਰੀ ਹੈ ਔਰ ਸਾਨੂੰ ਸੋਸ਼ਲ ਮੀਡੀਆ ਤੇ ਵੀ, ਫੇਸਬੁੱਕ ਤੇ, WhatsApp ਰਾਹੀਂ, YouTube ਤੇ ਵੀ ਇਹਨਾਂ ਦੀਆਂ ਰਚਨਾਵਾਂ ਤੇ ਪੜ੍ਹਦੇ ਰਹਿੰਦੇ ਹਾਂ। ਇੱਕ ਸਮਾਜ ਵਿੱਚ ਮਿਲਵਰਤਨ ਦੀ ਭਾਵਨਾ ਇਹਨਾਂ ਦੇ ਸ਼ਬਦ ਜੁੜੇ ਹੋਏ ਹੁੰਦੇ ਹਨ। ਇਸ ਕਰਕੇ ਮੈਂ ਮਾਤਾ ਜੀ ਨੂੰ ਨਤਮਸਤਕ ਕਰਦਾ, ਜਿਨ੍ਹਾਂ ਨੇ ਇਹੋ ਜਿਹੇ ਹੋਣਹਾਰ ਬੱਚੇ ਸਾਡੇ ਸਮਾਜ ਨੂੰ, ਸਾਡੇ ਸੂਦ ਪਰਿਵਾਰ ਨੂੰ ਦਿੱਤੇ ਆ। ਮੈਂ ਸੂਦ ਪਰਿਵਾਰ ਦੇ ਵੱਡੇ ਵਡੇਰੇ ਜਠੇਰਿਆਂ ਦੇ ਚਰਨਾਂ ਵਿੱਚ, ਉਹਨਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਕਰਦਾ ਵੀ ਸਾਡੇ ਸੂਦ ਪਰਿਵਾਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅਸੀਂ ਮਨ ਨੀਵਾਂ ਮੱਤ ਉੱਚੀ ਕਰਕੇ ਇੱਥੇ ਦਰਸ਼ਨ ਕਰੀਏ, ਤਾਂ ਕਿ ਸਾਡਾ ਪਰਿਵਾਰ ਰਲ ਮਿਲ ਕੇ ਇਕੱਠੇ ਹੋ ਕੇ ਰਹੀਏ। ਜੋ ਗੁਰੂ ਰਵਿਦਾਸ ਨੇ ਵੀ ਕਿਹਾ ਸੀ ਬਈ ਸਤ ਸੰਗਤ ਰਲ ਰਹੀਏ ਮਾਧੋ ਜੈਸੇ ਮੱਧਮ ਖੀਰਾ। ਉਹਨਾਂ ਦਾ ਮਤਲਬ ਇਹ ਸੀ ਵੀ ਜਿਹੜੇ ਸ਼ਹਿਦ ਦੀਆਂ ਮੱਖੀਆਂ ਤੋਂ ਸਾਨੂੰ ਅਕਲ ਲੈਣੀ ਚਾਹੀਦੀ ਆ। ਇੱਕ ਸ਼ਹਿਦ ਦੀਆਂ ਮੱਖੀਆਂ ਇਕੱਠੀਆਂ ਹੋ ਕੇ ਇੱਕ ਸ਼ਹਿਦ ਪੈਦਾ ਕਰਦੀਆਂ, ਉਹ ਜਿਹੜਾ ਸ਼ਹਿਦ ਆ ਉਹ ਹਜ਼ਾਰਾਂ ਬਿਮਾਰੀਆਂ ਦੇ ਕੰਮ ਆਉਂਦਾ। ਆਓ ਆਪਾਂ ਇਕੱਠੇ ਹੋ ਕੇ ਆਪਣੇ ਇਸ ਗੁਰੂ ਰੂਪ ਸਾਹਿਬਾਨ ਦੇ ਵਿੱਚ ਆਪਾਂ ਇਹਨਾਂ ਪਰਿਵਾਰ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਭੈਣ ਜੀ ਨੂੰ, ਸਾਰੇ ਪਰਿਵਾਰ ਨੂੰ, ਵਿਰਕ ਪਰਿਵਾਰ ਨੂੰ, ਖਾਸ ਤੌਰ ਤੇ ਮੈਂ ਮਹਿੰਦਰ ਜੀ ਨੂੰ ਆਉਣ ਵਾਲੇ ਸਮੇਂ ਤੇ ਇਹੀ ਪ੍ਰਮਾਤਮਾ ਅੱਗੇ ਕੁਰਤ ਕਰਕੇ ਇਹੀ ਅਰਦਾਸ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਕਲਮ ਹੋਰ ਅੱਗੇ ਵਧੇ। ਧੰਨਵਾਦ। ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।